ਹੁਣ ਸ਼ੁਰੂ ਹੋ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਪੂਰਾ ਪੰਜਾਬ ਅਤੇ ਵਿਸ਼ਵ ਜਿਹੜਾ ਹੈਗਾ ਉਹਨਾਂ ਦੀ ਸ਼ਤਾਬਦੀ ਮਨਾ ਰਿਹਾ। ਸਾਡੀਆਂ ਧਾਰਮਿਕ ਜਿੰਨੇ ਵੀ ਅਦਾਰੇ ਨੇ ਤੇ ਉਸ ਦੇ ਨਾਲ ਪੰਜਾਬ ਸਰਕਾਰ ਤੇ ਹੋਰ ਜਿਤਨੇ ਵੀ ਗੁਰੂ ਘਰ ਨੇ, ਉਹ ਸਾਰੇ ਸ਼ਤਾਬਦੀ ਨੂੰ ਮਨਾਉਂਦੇ ਆ। ਪਰ ਪਿਛਲੇ ਦਿਨਾਂ ਦੇ ਵਿੱਚ ਇਹ ਦੇਖਣ ਦੇ ਵਿੱਚ ਆਇਆ ਵਾ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਸਾਡੇ ਜੋ ਸਿਧਾਂਤ ਹੈ ਉਹਨਾਂ ਦੇ ਵਿੱਚ ਕੁਤਾਹੀ ਕੀਤੀ ਗਈ ਹੈ। ਪੰਜਾਬ ਸਰਕਾਰ ਤੇ ਸਮੇਤ ਸ਼੍ਰੋਮਣੀ ਕਮੇਟੀ ਗੁਰੂ ਸਾਹਿਬਾਨ ਦੇ ਨਾਲ ਰਿਲੇਟਡ ਜਿਹੜੇ ਪਾਤਰ ਨੇ, ਜਿਵੇਂ ਭਾਈ ਮੱਖਣ ਸ਼ਾਹ ਲੁਬਾਣਾ, ਲੱਖੀ ਸ਼ਾਹ ਵਣਜਾਰਾ ਜੀ ਆ, ਉਹਨਾਂ ਨੂੰ ਜਿਹੜਾ ਹੈਗਾ ਬਣਾ ਕੇ ਉਹਨਾਂ ਦੇ ਨਾਟਕ ਖੇਡੇ ਜਾ ਰਹੇ ਨੇ ਤੇ ਇਹ ਗੁਰੂ ਉਹਨਾਂ ਦਾ ਸਵਾਂਗ ਰਚਾਇਆ ਜਾ ਰਿਹਾ ਆ। ਪੰਜਾਬ ਸਰਕਾਰ ਨੇ ਇੱਕ ਹਾਲ ਹੀ ਦੇ ਵਿੱਚ ਨਾਟਕ ਖੇਡਿਆ, ਉਹਦੇ ਵਿੱਚ ਭਾਈ ਬਚਿੱਤਰ ਸਿੰਘ ਦਾ ਰੋਲ ਕੀਤਾ ਗਿਆ। ਇਹ ਜੋ ਘਟਨਾਵਾਂ ਨੇ, ਇਹ ਬਿਲਕੁਲ ਜਿਹੜਾ ਹੈ ਅਸਹਿਣਸ਼ੀਲ ਨੇ। ਪੰਥ ਨੂੰ ਇਹਦੇ ਉੱਤੇ ਕੁੰਡਾ ਪਾਉਣਾ ਚਾਹੀਦਾ ਬਾਰ-ਬਾਰ ਇਹ, ਕਿਉਂਕਿ ਸਿੱਖੀ ਦੇ ਉੱਤੇ, ਸਿਧਾਂਤਾਂ ਦੇ ਉੱਤੇ ਹਮਲੇ ਹੋ ਰਹੇ ਨੇ। ਇਸ ਤੋਂ ਬਿਨਾਂ ਇੱਕ ਵੱਡੀ ਚੀਜ਼ ਜੋ ਹੋ ਰਹੀ ਹੈ ਕਿ ਹੈਰੀ ਬਵੇਜਾ ਆ ਰਹੀ 21 ਤਰੀਕ ਨੂੰ ਇੱਕ ਫਿਲਮ ਬਣਾ ਕੇ ਲਾਂਚ ਕਰਨ ਜਾ ਰਿਹਾ। ਉਸ ਫਿਲਮ ਦਾ ਨਾਮ ਰੱਖਿਆ ਗਿਆ ਹਿੰਦ ਦੀ ਚਾਦਰ। ਅਸੀਂ ਇਹ ਜਿਤਨੇ ਵੀ ਬੰਦੇ ਨੇ ਉਹਨਾਂ ਨੂੰ ਇਹ ਤਾੜਨਾ ਕਰਦੇ ਹਾਂ ਤੇ ਅੱਜ ਅਸੀਂ ਸ੍ਰੀ ਅਨੰਦਪੁਰ ਸਾਹਿਬ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਹੋਣਾਂ ਦੇ ਕੋਲ ਆਏ ਸੀਗੇ। ਉਹਨਾਂ ਨੂੰ ਅਸੀਂ ਜਿਹੜਾ ਹੈਗਾ ਬੇਨਤੀ ਕੀਤੀ ਆ ਤੇ ਉਹਨਾਂ ਨੇ ਸਾਨੂੰ ਪੂਰਨ ਤੌਰ ਤੇ ਸਹਿਯੋਗ ਦਿੱਤਾ ਆ ਕਿ ਇਹ ਬਿਲਕੁਲ ਵੀ ਕਿਸੇ ਵੀ ਹਾਲਤ ਵਿੱਚ ਨਾ ਹੀ ਇਹ ਨਾਟਕ ਖੇਡੇ ਜਾਣੇ ਚਾਹੀਦੇ ਹਨ ਤੇ ਨਾ ਹੀ ਇਹ ਫਿਲਮ ਲੱਗਣ ਦਿੱਤੀ ਜਾਊਗੀ। ਇਹਨਾਂ ਨੂੰ ਕਿਸੇ ਵੀ ਪ੍ਰਕਾਰ ਦੀ, ਕਿਸੇ ਵੀ ਤਰੀਕੇ ਦੇ ਨਾਲ ਕਿਸੇ ਨੂੰ ਵੀ ਕੋਈ ਆਦੇਸ਼ ਨਹੀਂ ਹੈਗਾ ਕਿ ਉਹ ਇਹਨਾਂ ਨੂੰ ਚਲਾ ਸਕਦਾ ਹੈ ਤੇ ਪੰਥ ਇਹਦੇ ਉੱਤੇ ਆਪ ਤਿਆਰ ਬਰ ਤਿਆਰ ਹੋ ਕੇ ਕਮਰ ਕੱਸਾ ਕਰਕੇ ਇਹਨਾਂ ਦਾ ਜਿਹੜਾ ਹੈਗਾ ਮੂੰਹ ਭੰਨੇ ਤੇ 21 ਤਰੀਕ ਨੂੰ ਜਿਹੜਾ ਵੀ ਥੀਏਟਰ ਦੇ ਵਿੱਚ ਇਹ ਫਿਲਮ ਲੱਗ ਰਹੀ ਹੈ, ਆਪਾਂ ਉਹਨੂੰ ਰੋਕੀਏ, ਕਿਤੇ ਵੀ ਲੱਗ ਰਹੀ ਹੈਗੀ ਆ। ਤੇ ਇਹ ਜਿਤਨੇ ਵੀ ਬੰਦੇ ਜਿਹੜੇ ਹੈਗੇ ਨਾਟਕ ਖੇਲਦੇ ਆ, ਇਹ ਇਸ ਤੋਂ ਬਾਜ਼ ਆਉਣ, ਨਹੀਂ ਤਾਂ ਅਸੀਂ ਇਹਨਾਂ ਨੂੰ ਨੱਥ ਪਾਉਣੀ ਜਾਣਦੇ ਆ ਤੇ ਅਸੀਂ ਨੱਥ ਪਾਵਾਂਗੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਰਵਿੰਦਰ ਸਿੰਘ ਜੀ ਨੇ ਦੱਸਿਆ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ 350 ਸਾਲ ਸ਼ਤਾਬਦੀ ਦਿਵਸ ਜਿਹੜਾ ਮਨਾਇਆ ਜਾ ਰਿਹਾ ਹੈ, ਉਸ ਦੀ ਜਿਹੜੀ ਸ਼ਤਾਬਦੀ ਮਨਾਉਣ ਦੌਰਾਨ ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ, ਜਿਨ੍ਹਾਂ 'ਚ ਇਹ ਨਾਟਕ ਚੇਟਕ ਵਾਲੀਆਂ ਜਿਹੜੀਆਂ ਘਟਨਾਵਾਂ ਹੋਈਆਂ ਨੇ, ਜਿਹੜੀਆਂ ਪੰਜਾਬ ਸਰਕਾਰ ਤੋਂ ਇਲਾਵਾ ਜਿਨ੍ਹਾਂ ਅਦਾਰਿਆਂ ਨੇ ਇਹਨਾਂ ਤੇ ਰੋਕ ਲਾਣੀ ਸੀਗੀ, ਉਹ ਵੀ ਇਹਨਾਂ ਨਾਟਕ ਚੇਟਕਾਂ ਦੇ ਵਿੱਚ ਹਿੱਸਾ ਲੈਣ ਲੱਗ ਗਏ ਆ। ਉਹਨਾਂ ਨੇ ਉਹ ਪਾਤਰ ਜਿਹੜੇ ਨੇ, ਜਿਨ੍ਹਾਂ ਦਾ ਸਾਡੇ ਧਰਮ ਦੇ ਵਿੱਚ ਬਹੁਤ ਉੱਚਾ ਸਥਾਨ ਹੈਗਾ, ਜਿਨ੍ਹਾਂ ਦਾ ਬਹੁਤ ਸਤਿਕਾਰ ਹੈਗਾ, ਉਹਨਾਂ ਦੇ ਪਾਤਰ ਵੀ ਉਹਨਾਂ ਨੇ ਆਮ ਲੋਕਾਂ ਕੋਲੋਂ, ਈਵਨ ਆਮ ਛੱਡੋ, ਇਹ ਖਾਸ ਲੋਕ ਵੀ ਨਹੀਂ ਕਰ ਸਕਦੇ ਸੀਗੇ, ਉਹ ਪਾਤਰ ਉਹਨਾਂ ਨੇ ਕਰਾਏ, ਜਿਸ ਦੀ ਅੱਜ ਅਸੀਂ ਮੰਗ ਲੈ ਕੇ ਜਥੇਦਾਰ ਅਕਾਲ ਤਖਤ ਸਾਹਿਬ ਜੀ ਕੋਲ ਆਏ ਸੀਗੇ।
ਤੇ ਉਹਨਾਂ ਨਾਲ ਅਸੀਂ ਇਹ ਸਾਰੀ ਘਟਨਾ ਸਾਂਝੀ ਕੀਤੀ ਹੈ ਤੇ ਘਟਨਾ ਦੱਸਣ ਤੋਂ ਬਾਅਦ ਉਹਨਾਂ ਨਾਲ ਅਸੀਂ ਇਹ ਜਿਹੜੀ ਫਿਲਮ ਵਾਲਾ ਮਸਲਾ ਉਹ ਵੀ ਡਿਸਕਸ ਕੀਤਾ ਹੈ, ਕਿਉਂਕਿ ਆਹ ਜਿਹੜੀਆਂ ਇਹ ਅੱਜ ਕੱਲ੍ਹ ਸਿੱਖੀ ਦੇ ਵਿੱਚ ਗਿਰਾਵਟ ਆਈ ਚੀਜ਼ਾਂ ਨੇ, ਉਹਦੇ ਵਿੱਚ ਜਿਹੜਾ ਧਰਮ ਪ੍ਰਚਾਰ ਕਮੇਟੀ ਦਾ ਵੱਡਾ ਅਹਿਮ ਰੋਲ ਸੀਗਾ, ਜਿੱਥੋਂ ਕਿਤੇ ਉਹ ਮੁਨਕਰ ਨਜ਼ਰ ਆ ਰਹੇ ਨੇ। ਉਹਨਾਂ ਨੇ ਪਤਾ ਨਹੀਂ ਇਹਦੀ ਕੀ ਮਜਬੂਰੀਆਂ, ਕੀ ਸਮੱਸਿਆਵਾਂ ਨੂੰ ਕਿੱਦਾਂ ਉਹ ਦੇਖ ਰਹੇ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਡਿਸਕਸ ਕੀਤਾ ਹੈ ਤੇ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਫਿਲਮਾਂ ਲੱਗਣੀ ਤੇ ਦੂਰ ਦੀ ਗੱਲ ਹੈ, ਜਿਨ੍ਹਾਂ ਨੇ ਨਾਟਕ ਚੇਟਕ ਕਰਾਏ ਨੇ ਉਹਨਾਂ ਨੂੰ ਵੀ ਉਹਨਾਂ ਨੇ ਸਾਡੇ ਸਾਹਮਣੇ ਤਾੜਨਾ ਕੀਤੀ ਹੈ। ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਵੀ ਤੇ ਉਹ ਜਿਹੜੇ ਇਸ ਨਾਲ ਰਿਲੇਟ ਕਰਨ ਵਾਲੇ, ਜਿਹੜੇ ਇਹਦੇ ਐਕਸਪੈਂਸ ਨੂੰ ਦੇਖ ਰਹੇ ਨੇ, ਉਹਨਾਂ ਤੇ ਤੁਰੰਤ ਰੋਕ ਲਾਈ ਹੈ ਤੇ ਇਹਦੇ ਤੇ ਤੁਰੰਤ ਇੱਕ ਮੀਟਿੰਗ ਜਿਹੜੀ ਕਰਕੇ ਉਹਨਾਂ ਨੇ ਇਹਨਾਂ ਸਾਰਿਆਂ ਬਾਬਤ ਜਿਹੜੀ ਹੈ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਹੋਈ ਹੈ। ਉਹ ਨੋਟੀਫਿਕੇਸ਼ਨ ਉਹਨਾਂ ਸਾਨੂੰ ਪੜ੍ਹਾਈ ਵੀ ਹੈ ਕਿ ਜਿਹੜੇ ਇਹ ਕੰਮ ਹੈ ਇਹਨੂੰ ਰੋਕ ਦਿੱਤਾ ਜਾਵੇ। ਤੇ ਜਿਹੜੀ ਗੱਲ ਇਹ ਸਾਡੇ ਧਰਮ ਦਾ ਹਿੱਸਾ ਬਣਨ ਜਾ ਰਹੀ ਹੈ, ਸਾਡੇ ਆਮ ਲੋਕਾਂ 'ਚ ਵੀ ਇਹ ਗੱਲ ਹੋਣੀ ਚਾਹੀਦੀ ਹੈ, ਆਮ ਲੋਕਾਂ ਨੂੰ ਵੀ ਇਹ ਗੱਲ ਦੇਖਣੀ ਚਾਹੀਦੀ ਹੈ, ਕਰਨੀ ਚਾਹੀਦੀ ਹੈ ਕਿ ਸਾਡੇ ਧਰਮ ਵਿੱਚ ਇਹ ਰਾਸ ਲੀਲਾਵਾਂ, ਇਹ ਜਿਹੜੀਆਂ ਨਾਟਕ ਚੇਟਕ ਵਾਲੀਆਂ ਚੀਜ਼ਾਂ, ਜਿਹੜੇ ਇਹ ਕੰਮ ਸਾਡੇ ਧਰਮ ਦੇ ਨਹੀਂ ਹੈਗੇ ਆ। ਸਾਨੂੰ ਇਹ ਚੀਜ਼ਾਂ ਤੋਂ ਇਹ ਵਰਜਿਤ ਕੀਤਾ ਗਿਆ ਹੈ। ਇਹ ਅੱਜ ਦੀਆਂ ਵਰਜਿਤ ਕੀਤੀਆਂ ਗੱਲਾਂ ਨਹੀਂ ਹੈਗੀਆਂ, ਨਾ ਸਾਡੇ ਵੱਲੋਂ ਕੀਤੀਆਂ ਗਈਆਂ ਨੇ। ਸਾਡੀਆਂ ਹੀ ਸਰਵੋੱਚ ਸੰਸਥਾਵਾਂ ਨੇ ਇਹਨਾਂ ਤੇ 1934 ਵਿੱਚ ਰੋਕ ਲਾ ਦਿੱਤੀ ਸੀਗੀ। ਉਸ ਦੇ ਬਾਵਜੂਦ ਉਹਨੂੰ ਕਿਸੇ ਨਾ ਕਿਸੇ ਤਰੀਕੇ ਛਿੱਕੇ ਟੰਗ ਕੇ ਇਹ ਚੀਜ਼ ਜਿਹੜੀ ਹੈ ਇਹਨੂੰ ਅਮਲ 'ਚ ਲਿਆਇਆ ਜਾ ਰਿਹਾ ਹੈ। ਇਹ ਮਤ ਸੋਚਣ ਕਿ ਇਹਦਾ ਵਿਰੋਧ ਜਿਹੜਾ ਹੈਗਾ ਅਸੀਂ ਸਿਰਫ ਚੈਨਲਾਂ ਤੇ ਕਰਨਾ ਹੈ। ਜਿੱਦਾਂ ਅਸੀਂ ਥੀਏਟਰਾਂ 'ਚ ਜਾ ਕੇ ਫਿਲਮਾਂ ਬੰਦ ਕਰਾਈਆਂ, ਇਦਾਂ ਹੀ ਨਾਟਕਾਂ 'ਚ ਜਾ ਕੇ ਕਾਲਰਾਂ ਤੋਂ ਫੜ ਕੇ ਬੰਦੇ ਥੱਲੇ ਲਿਆਣੇ ਆ, ਫਿਰ ਨਾ ਕਿਹੋ ਕਿ ਬੰਨ੍ਹ ਕੇ ਅਸੀਂ ਲੈ ਗਏ ਆ। ਇਹ ਗੱਲਾਂ ਆਮ ਲੋਕਾਂ ਨੂੰ ਵੀ ਸਮਝਣੀਆਂ ਚਾਹੀਦੀਆਂ ਨੇ ਕਿ ਇਹਦੇ ਵਿੱਚ ਹਿਮਾਇਤ ਨਾ ਦਿੱਤੀ ਜਾਵੇ, ਇਹਦੇ 'ਚ ਸਾਡਾ ਸਹਿਯੋਗ ਕੀਤਾ ਜਾਵੇ। ਜਥੇਦਾਰ ਸਾਹਿਬ ਸਾਨੂੰ ਹੁਕਮ ਦੇ ਸਕਦੇ ਆ, ਹੁਕਮਾਂ ਦੀ ਪਾਲਣਾ ਕਰਨਾ ਸਾਡਾ ਫਰਜ਼ ਆ। ਸੋ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਅੱਗੋਂ ਦੀ ਕੋਈ ਵੀ ਧਾਰਮਿਕ ਫਿਲਮ ਜਿਹੜੀ ਹੈ ਉਹ ਨਾ ਬਣਾਈ ਜਾਵੇ, ਉਹਦੀ ਮਨਜ਼ੂਰੀ ਨਾ ਕੋਈ ਸੰਸਥਾ ਦੇਵੇ ਤੇ ਜਿਹੜੇ ਮਤੇ ਹੈਗੇ ਆ ਉਹਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਜਿਹੜਾ ਮੈਂ ਕੋਸ਼ਿਸ਼ ਕਰਾਂਗਾ ਇਸ ਵੀਡੀਓ ਰਾਹੀਂ ਤੁਹਾਨੂੰ ਮੈਂ ਉਹ ਮਤੇ ਜਿਹੜੇ ਆ ਉਹ ਸਾਹਮਣੇ ਲਿਆ ਕੇ ਤੁਹਾਡੇ ਰੈਫਰੈਂਸ ਬਣਾ ਸਕਾਂ। ਸੋ ਇੰਨੀਆਂ ਕੁ ਬੇਨਤੀਆਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।